Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਤੁਹਾਨੂੰ ਕਹਾਣੀ ਸੁਣਾਉਂਦੇ ਹਾਂ ਹਰਾਮੀ, ਲਿਖਤਮ ਸਰਦਾਰ ਗੁਰਦਿਆਲ ਸਿੰਘ। ਮੇਰੀ ਮਾਂ ਚਾਚੇ ਬਦਰੂ ਨਾਲ ਰਹਿੰਦੀ ਸੀ। ਜਦੋਂ ਚਾਚਾ ਬਦਰੂ ਗੱਭਰੂ ਹੁੰਦਾ ਸੀ ਤਾਂ ਉਹ ਦੋਵੇਂ ਕਮਾ ਕੇ ਖਾਂਦੇ ਸਨ। ਮੈਨੂੰ ਉਦੋਂ ਮਾੜੀ ਮਾੜੀ ਸੁਰਤ ਸੀ। ਫਿਰ ਜਦੋਂ ਮੇਰੀ ਮਾਂ ਨੂੰ ਦਮਾ ਹੋ ਗਿਆ ਤਾਂ ਚਾਚੇ ਬਦਰੂ ਦੀ ਲੱਤ ਟੁੱਟ ਗਈ ਤੇ ਮੇਰੀ ਮਾਂ ਤੇ ਚਾਚਾ ਬਦਰੂ ਦੋਵੇਂ ਮੰਗ ਕੇ ਖਾਣ ਲੱਗ ਪਏ। ਇੱਕ ਬੱਚੇ ਦੀ ਕਹਾਣੀ ਹੈ। ਤੇ ਪਰ ਮੈਨੂੰ ਉਹਨਾਂ ਨੇ ਕਦੇ ਮੰਗਣ ਨਹੀਂ ਸੀ ਦਿੱਤਾ। ਚਾਚਾ ਬਦਰੂ ਵੀ ਹਾਈ ਮਾਈ ਕਿਸੇ ਦੇ ਅੱਗੇ ਹੱਥ ਨਹੀਂ ਸੀ ਅੱਡਦਾ ਤੇ ਕਿਸੇ ਸਖੀ ਅੱਗੇ ਸਵਾਲ ਵੀ ਨਹੀਂ ਸੀ ਪਾਉਂਦਾ। ਉਹ ਮੈਨੂੰ ਆਖਦਾ ਹੁੰਦਾ ਸੀ, ਜੇ ਮੇਰੀ ਦੇ ਕੰਮ ਕਰਦੀ ਰਹਿੰਦੀ ਪੁੱਤਰਾ, ਮੈਂ ਤੈਨੂੰ ਖਬਰੇ ਕੀ ਤੋਂ ਕੀ ਬਣਾ ਦਿੰਦਾ। ਬੜਾ ਮੋਹ ਕਰਦਾ ਸੀ ਚਾਚਾ ਬਦਰੂ ਮੈਨੂੰ। ਨਹੀਂ ਜੀ, ਉਹ ਮੇਰਾ ਪਿਓ ਨਹੀਂ ਸੀ। ਹਾਂਜੀ, ਸਾਰੇ ਹੀ ਹਰਾਮ ਦਾ ਆਖਦੇ ਸੀ ਮੈਨੂੰ। ਜੇ ਤੁਸੀਂ ਆਖ ਲਓਗੇ ਤਾਂ ਕੀ ਫਰਕ ਪੈਂਦਾ ਹੈ? ਪਰ ਜਦੋਂ ਤੱਕ ਚਾਚਾ ਬਦਰੂ ਜਿਉਂਦਾ ਸੀ ਨਾ, ਉਹਦੇ ਮੂੰਹ ਤੇ ਕੋਈ ਮੈਨੂੰ ਹਰਾਮੀ ਨਹੀਂ ਸੀ ਆਖ ਸਕਦਾ। ਇਸੇ ਗੱਲੋਂ ਉਸਨੇ ਕਈ ਮੰਗਤੇ ਵੀ ਕੁੱਟੇ ਸਨ। ਭਾਵੇਂ ਉਹ ਲੰਗਾ ਸੀ, ਪਰ ਫਿਰ ਵੀ ਉਹ ਜੇ ਕੋਈ ਮੈਨੂੰ ਇਸ ਤਰ੍ਹਾਂ ਗਲਤ ਕਹਿੰਦਾ ਜਾਂ ਹਰਾਮੀ ਕਹਿੰਦਾ ਤਾਂ ਮੇਰਾ ਚਾਚਾ ਉਸ ਨੂੰ ਪੈ ਨਿਕਲਦਾ। ਇੱਕ ਤਾਂ ਮੈਨੂੰ ਹਰਾਮ ਦਾ ਆਖਦਾ ਤੇ ਦੂਜਾ ਮੇਰੀ ਮਾਂ ਨੂੰ ਮੰਦਾ ਬੋਲਦਾ, ਤਾਂ ਚਾਚੇ ਬਦਰੂ ਤੋਂ ਜਰਿਆ ਨਾ ਜਾਂਦਾ। ਉਹ ਉਸ ਤੇ ਬਹੁਤ ਬੁਰੀ ਤਰ੍ਹਾਂ ਵਾਰ ਕਰਦਾ। ਇੱਕ ਵਾਰ ਜਦੋਂ ਮੈਂ 6 ਵਰ੍ਹਿਆਂ ਦਾ ਸਾਂ ਤਾਂ ਉਸ ਇਸੇ ਗੱਲ ਤੋਂ ਇੱਕ ਸਾਹਿਬ ਦੀ ਕਾਰ ਦਾ ਸ਼ੀਸ਼ਾ ਭੰਨ ਦਿੱਤਾ। ਸਾਹਿਬ ਨੇ ਮੇਰੀ ਮਾਂ ਵੱਲ ਰੋਹਬ ਨਾਲ ਤੱਕ ਕੇ ਉਸ ਨੂੰ ਫਟਕਾਰ ਪਾਈ ਸੀ ਤੇ ਚਾਚੇ ਨੇ ਉਦੋਂ ਇੱਕ ਡਲਾ ਕੱਢ ਕੇ ਉਸ ਤੇ ਮਾਰਿਆ ਤੇ ਉਹ ਸਾਰੀ ਰਾਤ ਰੋਂਦਾ ਰਿਹਾ। ਮੇਰੀ ਮਾਂ ਨੂੰ ਕਹਿੰਦਾ ਰਿਹਾ ਕਿ ਮੈਥੋਂ ਜਰਿਆ ਨਹੀਂ ਜਾਂਦਾ ਕਿ ਤੈਨੂੰ ਕੋਈ ਇਸ ਤਰ੍ਹਾਂ ਫਟਕਾਰ ਪਾਵੇ, ਕੱਲ੍ਹ ਤੋਂ ਮੈਂ ਤੈਨੂੰ ਮੰਗਣ ਨਹੀਂ ਜਾਣ ਦੇਣਾ। ਪਰ ਦੋਵੇਂ ਜੀ ਆਰੀ ਸਨ, ਮੇਰੀ ਮਾਂ ਵੀ ਆਰੀ ਸੀ ਤੇ ਮੇਰਾ ਚਾਚਾ ਵੀ ਆਰੀ ਸੀ, ਤੇ ਮੰਗ ਖਾਣ ਬਿਨਾਂ ਸਾਡਾ ਗੁਜ਼ਾਰਾ ਕਿਵੇਂ ਹੁੰਦਾ? ਨਾਲੇ ਉਦੋਂ ਚਾਚਾ ਨਿਆਣਿਆਂ ਵਾਂਗ ਐਡਾ ਰਿਹਾੜੀ ਹੋ ਗਿਆ ਸੀ ਕਿ ਸਾਰਾ ਦਿਨ ਮਾਂ ਨੂੰ ਲਾਂਭੇ ਨਹੀਂ ਸੀ ਹੋਣ ਦਿੰਦਾ ਤੇ ਮਾਂ ਜਿੱਥੇ ਵੀ ਜਾਂਦੀ ਉਹਦੇ ਨਾਲ ਹੀ ਰਹਿੰਦਾ ਪਰਛਾਵੇਂ ਵਾਂਗ। ਉਹਦਾ ਮੇਰੀ ਮਾਂ ਨਾਲ ਬੜਾ ਮੋਹ ਸੀ। ਕਿੱਡੀ ਕਿੱਡੀ ਰਾਤ ਉਹ ਵੱਡੇ ਮੰਦਰ ਦੇ ਥੜਿਆਂ ਉੱਤੇ ਪਏ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਰਹਿੰਦੇ। ਮੈਂ ਉਹਨਾਂ ਦੀਆਂ ਗੱਲਾਂ ਸੁਣਦਾ ਰਹਿੰਦਾ। ਉਹ ਕਦੇ ਵੀ ਇੱਕ ਦੂਜੇ ਨੂੰ ਉੱਚਾ ਨਹੀਂ ਸੀ ਬੋਲੇ। ਗੱਲਾਂ ਗੱਲਾਂ ਤਾਂ ਜੀ ਆਪਣੇ ਮੋਹ ਪਿਆਰ ਦੀਆਂ ਹੀ ਕਰਦੇ ਹੁੰਦੇ ਆ। ਕੀ ਆਖਦੇ ਹੋ, ਬੇਸ਼ਰਮ ਹਰਾਮ ਦਾ? ਨਹੀਂ ਜੀ, ਇਉਂ ਨਾ ਆਖੋ। ਨਾਲੇ ਤੁਹਾਨੂੰ ਭੁਲੇਖਾ ਲੱਗਿਆ ਕਿ ਸਾਡੇ ਵਰਗੇ ਚੰਗੇ ਲੋਕਾਂ ਨਾਲੋਂ ਘੱਟ ਇੱਜ਼ਤਦਾਰ ਨਹੀਂ ਹੁੰਦੇ। ਕੀ ਇਸ ਗੱਲ ਦੇ ਪਿੱਛੇ ਕੋਈ ਬੰਦਾ ਬੇਸ਼ਰਮ ਤੇ ਬਦਕਾਰ ਹੋ ਜਾਂਦਾ ਹੈ ਬਈ ਉਹ ਸੱਚ ਬੋਲਦਾ ਹੈ? ਤੁਸੀਂ ਸਮਝਦੇ ਹੋ ਕਿ ਜੇ ਕੋਈ ਬੰਦਾ ਆਪਣੀ ਬੇਇੱਜ਼ਤੀ ਉੱਤੇ ਝੂਠ ਦਾ ਪੋਚਾ ਨਾ ਫੇਰ ਲਏ ਤਾਂ ਉਹ ਇੱਜ਼ਤਦਾਰ ਬਣ ਜਾਂਦਾ? ਨਹੀਂ ਜੀ।
ਤੁਹਾਨੂੰ ਜੀ ਮੈਂ ਨਹੀਂ ਆਖਦਾ, ਪਰ ਮੈਨੂੰ ਪਤਾ ਹੈ ਤੁਹਾਡੇ ਵਰਗੇ ਬੜੇ ਬਾਊ ਲੋਕ ਰੋਜ਼ ਮੇਰੇ ਅੱਗੇ ਝੂਠ ਬੋਲ ਕੇ ਇੰਜ ਕਰਦੇ ਨੇ। ਜਾਣੀ ਇੱਕ ਬੱਚੇ ਦਾ ਇੱਕ ਬਾਊ ਨਾਲ ਡਾਇਲਾਗ ਚੱਲ ਰਿਹਾ, ਜਿਸ ਦੇ ਵਿੱਚ ਉਹ ਆਪਣੀ ਮਾਂ ਦੀ ਤੇ ਆਪਣੇ ਚਾਚੇ ਦੀ ਗਾਥਾ ਸੁਣਾਉਂਦਾ ਹੈ ਕਿ ਮੈਨੂੰ ਬਚਪਨ 'ਚ ਲੋਕ ਹਰਾਮੀ ਕਿਉਂ ਕਹਿੰਦੇ ਨੇ। ਜੇ ਮੈਂ ਤੁਹਾਨੂੰ ਆਪਣੀ ਮਾਂ ਦੇ ਇਸ਼ਕ ਦੀ ਗੱਲ ਦੱਸ ਦਿੱਤੀ ਤਾਂ ਤੁਸੀਂ ਮੇਰੀ ਸੱਚੀ ਗੱਲ ਉੱਤੇ ਮੈਨੂੰ ਬਦਕਾਰ ਤੇ ਬੇਸ਼ਰਮ ਕਹਿਣ ਲੱਗੇ ਬਾਊ ਜੀ। ਪਰ ਮੈਂ ਜੀ ਸੱਚ ਕਹਿਣਾ, ਮੈਨੂੰ ਤੁਹਾਡੀ ਨਹੀਂ, ਤੁਹਾਡੇ ਵਰਗੇ ਲੋਕਾਂ ਦੀ ਫੋਕੀ ਇੱਜ਼ਤਦਾਰੀ ਜਾਂ ਫੋਕੇ ਪਿਆਰ ਦੀ ਉੱਕਾ ਜ਼ਰੂਰਤ ਨਹੀਂ ਤੇ ਮੈਨੂੰ ਇਹ ਚੰਗੀ ਵੀ ਨਹੀਂ ਲੱਗਦੀ। ਮੈਂ ਚੰਗੀ ਤਰ੍ਹਾਂ ਜਾਣਦਾ ਕਿ ਜਿਵੇਂ ਤੁਸੀਂ ਆਪਣੀ ਕਮੀਜ਼ ਦੇ ਪਾਟੇ ਕਾਲਰ ਨੂੰ ਆਪਣੇ ਰਫੂ ਕੀਤੇ ਕੋਟ ਦੇ ਹੇਠ ਲੁਕਾ ਲੁਕਾ ਕੇ ਰੱਖਦੇ ਹੋ, ਇਵੇਂ ਹੀ ਤੁਸੀਂ ਆਪਣੀ ਫੋਕੀ ਇੱਜ਼ਤ ਹੇਠ ਆਪਣਾ ਪਾਟਿਆ ਝੀਟਿਆ ਸਭ ਕੁਝ ਲੁਕਾਉਣ ਦਾ ਯਤਨ ਕਰਦੇ ਹੋ। ਮੈਂ ਵੱਡੇ ਲੋਕਾਂ ਨੂੰ ਜਾਣਦਾ, ਵਿੱਚੋਂ ਖੋਖਲੇ ਹੁੰਦੇ ਨੇ। ਮੈਂ ਬੱਚਾ ਜ਼ਰੂਰ ਹਾਂ, ਪਰ ਮੈਂ ਸਭ ਸਮਝਦਾ। ਮੇਰਾ ਮਤਲਬ ਤੁਸੀਂ ਨਹੀਂ, ਤੁਹਾਡੇ ਵਰਗੇ ਹੋਰ ਬਾਊ ਲੋਕ। ਉਹ ਜਾਣੀ ਬੱਚਾ ਉਸ ਬਾਊ ਨੂੰ ਦੱਸ ਰਿਹਾ ਇਹ ਗੱਲ। ਬੱਚਾ ਬੋਲਿਆ, ਮੈਂ ਤੁਹਾਨੂੰ ਪਰਸੋਂ ਦੀ ਗੱਲ ਦੱਸਦਾ ਜੀ, ਜਦੋਂ ਤੁਹਾਡੇ ਜਿਹਾ ਇੱਕ ਬਾਊ ਆਪਣੀ ਵਹੁਟੀ ਤੇ ਤਿੰਨ ਬੱਚਿਆਂ ਦੇ ਸਾਹਮਣੇ ਉਹ ਹੱਟੀ ਤੋਂ ਪਕੌੜੇ ਖਾ ਰਿਹਾ ਸੀ ਤੇ ਜਦੋਂ ਮੈਂ ਉਹਨਾਂ ਦੇ ਕੋਲ ਜਾ ਕੇ ਆਖਿਆ, ਬਾਊ ਜੀ ਭੁਕਾਨੇ ਲੈ ਦਿਓ, ਕੁੱਲ 2 ਪੈਸੇ ਦੇ, ਕੁੱਲ 2 ਪੈਸੇ ਦੇ ਦਿਓ, ਤੇ ਉਸ ਨੇ ਬੜੀ ਅਜੀਬ ਮੁਸਕਰਾਉਂਦਿਆਂ ਆਖਿਆ, ਬੜੀਆਂ ਹਵਾਈ ਬੰਦੂਕਾਂ ਦੇਣ ਲੱਗੇ ਮੇਰੇ ਸ਼ਿਕਾਰੀ ਬਾਲਾਂ ਲਈ। ਉਹ ਭੁਕਾਨੇ ਵੇਚਦਾ ਸੀਗਾ, ਜਿਹੜੇ ਹੁੰਦੇ ਨਹੀਂ ਉਂਗਲਾਂ 'ਚ ਪਾ ਕੇ ਇੱਦਾਂ ਹੈ ਨਾ ਖਾਣ ਵਾਲੇ ਹੁੰਦੇ ਆ, ਵੀ ਉਹ ਬੱਚਿਆਂ ਨੂੰ ਜਾ ਕੇ ਕਹਿਣ ਲੱਗਾ ਕਿ ਬਾਊ ਜੀ ਭੁਕਾਨੇ ਲੈ ਲਓ। ਭੁਕਾਨੇ ਵੇਚਦਾ ਸੀ ਉਹ ਬੱਚਾ, 2-2 ਪੈਸੇ ਦੇਣੇ ਕਿ ਲੈ ਲਓ। ਤਾਂ ਉਹ ਬਾਊ ਬੜੀ ਅਜੀਬ ਤਰ੍ਹਾਂ ਨਾਲ ਮੁਸਕਰਾਉਂਦਿਆਂ ਮੈਨੂੰ ਕਹਿਣ ਲੱਗਾ, ਬੜੀਆਂ ਹਵਾਈ ਬੰਦੂਕਾਂ ਦੇਣ ਲੱਗਾ ਮੇਰੇ ਸ਼ਿਕਾਰੀ ਬਾਲਾਂ ਲਈ। ਤੇ ਮੈਂ ਜੀ ਸੱਚ ਕਹਿਣਾ, ਜਦੋਂ ਮੈਂ ਉਹਨਾਂ ਦੇ ਬੱਚਿਆਂ ਵੱਲ ਵੇਖਿਆ ਤਾਂ ਵੱਡੇ ਦੋਵਾਂ ਜਿਹੜੇ ਪਹਿਲੋਂ ਹੀ ਲਲਚਾਈਆਂ ਅੱਖਾਂ ਨਾਲ ਭੁਕਾਨਿਆਂ ਵੱਲ ਤੱਕ ਰਹੇ ਸੀ, ਬੁੱਲ ਕੱਢਣ ਲੱਗ ਪਏ। ਸਾਰਿਆਂ ਤੋਂ ਨਿੱਕੇ ਨੇ ਆਪਣੀ ਬਾਊਆਣੀ ਦੀ ਸਾੜੀ ਖਿੱਚ ਕੇ ਭੁਕਾਨਾ ਲੈਣ ਲਈ ਰਿਹਾੜ ਕੀਤੀ, ਪਰ ਸਾਰਿਆਂ ਕੋਲੋਂ ਵੱਡਾ ਉਹਨੂੰ ਪਿਓ ਵਾਂਗ ਘੂਰ ਕੇ ਕਹਿਣ ਲੱਗਾ, ਚੁੱਪ ਕਰਨਾ ਕਿ ਨਹੀਂ? ਚੰਗੇ ਬੱਚੇ ਕਦੇ ਵੀ ਭੁਕਾਨਾ ਨਹੀਂ ਲੈਂਦੇ। ਤੇ ਫੇਰ ਜੀ ਉੱਥੋਂ ਮੇਰੇ ਵੇਂਹਦਿਆਂ ਵੇਂਹਦਿਆਂ ਉਹ ਇੱਕ ਵੱਡੀ ਦੁਕਾਨ ਦੇ ਅੰਦਰ ਚਲੇ ਗਏ। ਉੱਥੇ ਵੱਡੀ ਸਾਰੀ ਗੋਗੜ ਵਾਲਾ ਸਾਹਿਬ ਆਪਣੇ ਨਿੱਕੇ ਲਈ ਖਿਡੌਣੇ ਖਰੀਦ ਰਿਹਾ ਸੀ। ਉਹ ਅਸਲ ਦੇ ਵਿੱਚ ਉਸ ਦੀ ਬਾਹਰ ਖਲੋਤੀ ਕਾਰ ਵੇਖ ਕੇ ਅੰਦਰ ਗਏ ਸਨ। ਅੰਦਰ ਜਾ ਕੇ ਉਹ ਉਸ ਦੇ ਬਰਾਬਰ ਇੰਜ ਖਲੋ ਗਏ ਜਿਵੇਂ ਕਿਸੇ ਵੱਡੇ ਸਾਹਿਬ ਦੇ ਬੱਚੇ ਹੋਣ। ਪਰ ਮੈਂ ਜੀ ਵੇਖ ਕੇ ਚਿੱਤ ਹੀ ਚਿੱਤ ਹੱਸ ਰਿਹਾ ਸੀ ਕਿ ਉਹ ਤੇ ਆਪਣੀ ਵਹੁਟੀ ਆਪਸ 'ਚ ਅੱਖਾਂ ਪਾ ਕੇ ਗੱਲਾਂ ਕਰ ਰਹੇ ਸਨ। ਜਦੋਂ ਉਸ ਸਾਹਿਬ ਨੇ ਆਪਣੇ ਨਿੱਕੇ ਨੂੰ 50 ਰੁਪਏ ਦੀ ਬੈਟਰੀ ਨਾਲ ਚੱਲਣ ਵਾਲੀ ਇੱਕ ਮੋਟਰ ਕਾਰ ਲੈ ਕੇ ਦਿੱਤੀ ਤਾਂ ਉਹ ਬਾਊ ਜੀ ਨੇ ਆਕੜ ਵਿੱਚ ਆ ਕੇ ਆਪਣੇ ਨਿੱਕੇ ਲਈ 7 ਰੁਪਈਆਂ ਦਾ ਨਿੱਕ ਨੱਚਣ ਵਾਲਾ ਬਾਵਾ ਖਰੀਦ ਦਿੱਤਾ। ਪਰ ਜਦੋਂ ਬਾਊ ਆਣੀ ਨੇ ਬਟੂਆ ਖੋਲ੍ਹਿਆ ਤਾਂ ਵਿੱਚੋਂ 4 ਰੁਪਏ ਨਿਕਲੇ।
7 ਰੁਪਏ ਖਿਡੌਣੇ ਲਈ ਵੀ ਨਹੀਂ ਸੀ ਉਸ ਕੋਲ, ਜਿਹੜੇ ਮੇਰੇ ਭੁਕਾਨੇ ਗੁਬਾਰੇ ਲੈਣ ਤੋਂ ਇਨਕਾਰ ਕਰਦੇ ਸੀ। ਤੇ ਫਿਰ ਉਹ ਫੋਕੀ ਇੱਜ਼ਤ ਦੇ ਭੁੱਖੇ ਬਾਊ ਜੀ ਉੱਥੋਂ ਹੀ ਆਪਣੀ ਬਾਊਆਣੀ ਦੀ ਬੇਇੱਜ਼ਤੀ ਕਰਨ ਲੱਗ ਪਏ। ਮੈਂ ਤੈਨੂੰ ਰੋਜ਼ ਕਿੰਨੀ ਵਾਰੀ ਸਿਰ ਖਪਾਈ ਕਰਨਾ ਵੀ ਸ਼ਾਪਿੰਗ ਕਰਨ ਵੇਲੇ ਚੋਖੇ ਪੈਸੇ ਲੈ ਕੇ ਤੁਰਿਆ ਕਰੋ। ਤੇ ਹੋਰ ਨਹੀਂ ਪਤਾ ਨਹੀਂ ਉਸ ਵਿਚਾਰੀ ਬਾਊਆਣੀ ਨੂੰ ਬਾਊ ਜੀ ਨੇ ਕੀ ਕੀ ਆਖਿਆ, ਕਿਉਂਕਿ ਉਹਨਾਂ ਕੋਲ 4 ਰੁਪਏ ਤੋਂ ਵੱਧ ਨਹੀਂ ਸੀ ਨਿਕਲੇ। ਹੁਣ ਤੁਸੀਂ ਆਪ ਹੀ ਵੇਖ ਲਓ ਜੀ, ਕਿੱਡੀ ਹੱਸੋਹੀਣੀ ਇੱਜ਼ਤਦਾਰੀ ਹੈ। ਇਹ ਤਾਂ ਮੈਂ ਤੁਹਾਨੂੰ ਇੱਕੋ ਗੱਲ ਦੱਸੀ ਹੈ ਬਾਊ ਜੀ, ਮੈਂ ਰੋਜ਼ ਵੇਖਦਾ ਇਸ ਤਰ੍ਹਾਂ ਦੇ ਅਖੌਤੀ ਵੱਡੇ ਲੋਕਾਂ ਦਾ ਅੰਦਰਲਾ ਨੰਗ, ਤੇ ਰੋਜ਼ ਇਸ ਤਰ੍ਹਾਂ ਦੇ ਕਿੱਸੇ ਅੱਖੀਂ ਵੇਖਦਾ ਤੇ ਮਨ ਹੀ ਮਨ ਮੁਸਕਾਉਣਾ ਕਿ ਸ਼ਾਇਦ ਇਹਨਾਂ ਨਾਲੋਂ ਮੈਂ ਕਿਤੇ ਚੰਗਾ। ਰੋਜ਼ ਮੇਰੇ ਵਰਗੇ ਬੇਇੱਜ਼ਤ, ਬੇਸ਼ਰਮ, ਨਿਘਰੇ ਮੁੰਡਿਆਂ ਕੋਲ ਵੀ ਝੂਠ ਬੋਲਣ ਲੱਗਿਆਂ ਇਹ ਨਹੀਂ ਸੰਗਦੇ। ਫੋਕੀ ਇੱਜ਼ਤਦਾਰੀ ਨਾਲ ਉਹਨਾਂ ਦੀਆਂ ਗੱਲ੍ਹਾਂ ਫੁੱਲੀਆਂ ਹੁੰਦੀਆਂ ਨੇ, ਪਰ ਚੋਰਾਂ ਵਾਂਗ ਉਹਨਾਂ ਦੀਆਂ ਅੱਖਾਂ ਦਾ ਰੰਗ ਉੱਡਿਆ ਰਹਿੰਦਾ। ਕੀ ਆਖਿਆ? ਮੈਨੂੰ ਐਡੀ ਨਿੱਕੀ ਉਮਰੇ ਅਜਿਹੀਆਂ ਗੱਲਾਂ ਦਾ ਕਿਵੇਂ ਪਤਾ ਲੱਗ ਗਿਆ? ਉਹ ਬੱਚਾ ਬੋਲਦਾ, ਕਿਉਂਕਿ ਬਾਊ ਨੂੰ ਪੁੱਛਿਆ ਹੋਣਾ, ਤੈਨੂੰ ਇਹਨਾਂ ਗੱਲਾਂ ਦਾ ਕਿਵੇਂ ਪਤਾ? ਅਸਲ ਤੁਸੀਂ ਗਲਤ ਸੋਚਦੇ ਹੋ ਬਾਊ ਜੀ, ਨਿੱਕੀ ਉਮਰ ਵੇਲੇ ਦਾ ਗਿਆਨ ਵੀ ਨਿੱਕਾ ਹੁੰਦਾ ਹੈ। ਸੋਮਾ ਆਖਦੇ ਨੇ ਕਿ ਵਧੇਰੇ ਗਿਆਨਵਾਨ ਉਹ ਲੋਕ ਬਣਦੇ ਨੇ ਜਿਨ੍ਹਾਂ ਨੂੰ ਜ਼ਿੰਦਗੀ ਨੂੰ ਥੱਲਿਓਂ ਤੱਕਣਾ ਜਿਨ੍ਹਾਂ ਨੇ ਸ਼ੁਰੂ ਕੀਤਾ। ਤੁਸੀਂ ਜਾਣਦੇ ਹੋ ਮੰਗਤਿਆਂ ਨਾਲੋਂ ਹੇਠਾਂ ਜ਼ਿੰਦਗੀ ਦਾ ਹੋਰ ਕਿਹੜਾ ਥੱਲਾ ਹੋਏਗਾ। ਨਾਲੇ ਜੀ ਸੋਮੇ ਨੇ ਮੈਨੂੰ ਜ਼ਿੰਦਗੀ ਦੇ ਬੜੇ ਭੇਤ ਸਿਖਾਏ ਨੇ, ਉਹ ਬੱਚਾ ਬੋਲਿਆ। ਬਾਊ ਜੀ, ਸੋਮਾ ਮੇਰੇ ਵਾਂਗ ਅਨਪੜ੍ਹ ਨਹੀਂ, ਉਹ ਪੂਰੀਆਂ 9 ਜਮਾਤਾਂ ਪੜ੍ਹਿਆ ਹੋਇਆ। ਜੇ ਉਹਦੀ ਮਾਂ ਨਾ ਮਰਦੀ ਤਾਂ ਉਹ ਥੋੜ੍ਹਾ ਹੋਰ ਵੀ ਪੜ੍ਹਦਾ। ਉਹ ਜੀ ਸਕੂਲੋਂ ਹਰ ਸਾਲ ਪਹਿਲੇ ਨੰਬਰ 'ਤੇ ਪਾਸ ਹੁੰਦਾ ਸੀ ਤੇ ਸੋਮੇ ਦੀ ਮਾਂ ਆਖਦੀ ਸੀ, ਮੈਂ ਆਪਣੇ ਸੋਮੇ ਨੂੰ ਡਿਪਟੀ ਬਣਾਵਾਂਗੀ। ਤੇ ਫਿਰ ਉਹ ਡਿਪਟੀ ਕਿਉਂ ਨਾ ਬਣਿਆ? ਬਾਊ ਨੇ ਪੁੱਛਿਆ। ਤੇ ਬੱਚਾ ਬੋਲਿਆ, ਫੇਰ ਜੀ ਕੀ ਹੋਣਾ ਸੀ, ਉਹ ਵਿਚਾਰੀ ਮਜ਼ਦੂਰੀ ਕਰਦੀ ਹੁੰਦੀ ਸੀ। ਇੱਕ ਦਿਨ ਮਜ਼ਦੂਰੀ ਕਰਦੀ, ਦਿਹਾੜੀ ਕਰਦੀ ਕੰਧ ਹੇਠ ਆ ਕੇ ਮਰ ਗਈ ਤੇ ਪਿੱਛੋਂ ਸੋਮਾ ਇਕੱਲਾ ਰਹਿ ਗਿਆ। ਹਾਂ ਜੀ, ਮੈਂ ਵੀ ਇਕੱਲਾ ਹੀ ਰਹਿ ਗਿਆ। ਉਦੋਂ 2 ਕੁ ਮਹੀਨੇ ਪਹਿਲਾਂ ਹੀ ਚਾਚਾ ਬਦਰੂ ਮਰ ਗਿਆ ਸੀ ਤੇ ਮਾਂ ਉਸ ਤੋਂ ਕੋਲੋਂ ਥੋੜ੍ਹੇ ਦਿਨ ਪਹਿਲਾਂ ਮਰ ਗਈ ਸੀ। ਉਹ ਜੀ ਦਮੇ ਦੀ ਬਿਮਾਰੀ ਨਾਲ ਮਰ ਗਈ ਸੀ ਮੇਰੀ ਮਾਂ, ਪਰ ਚਾਚਾ ਅਚਾਨਚੱਕ ਮਰ ਗਿਆ ਮਾਂ ਦੇ ਵਿਯੋਗ ਵਿਛੋੜੇ ਦੇ ਵਿੱਚ। ਬਾਊ ਜੀ, ਮੈਂ ਝੂਠ ਨਹੀਂ ਬੋਲਦਾ। ਤੁਸੀਂ ਇਹ ਗੱਲ ਮੰਨਦੇ ਹੋ ਕਿ ਕੋਈ ਬੰਦਾ ਵਿਯੋਗ ਨਾਲ ਵੀ ਮਰ ਸਕਦਾ? ਤੁਸੀਂ ਕਦੇ ਪਿਆਰ ਕਰਕੇ ਵੇਖਿਆ? ਮੈਨੂੰ ਲੱਗਦਾ ਤੁਸੀਂ ਪਿਆਰ ਦੀ ਕੋਈ ਗੱਲ ਸੁਣੀ ਨਹੀਂ ਹੋਣੀ, ਪਰ ਮੈਨੂੰ ਪਤਾ ਹੈ ਕਿ ਮੇਰਾ ਚਾਚਾ ਜਿਹੜਾ ਪਿਓ ਤੋਂ ਵੀ ਵੱਧ ਕੇ ਸੀ, ਉਹ ਮੇਰੀ ਮਾਂ ਦੇ ਵਿਯੋਗ 'ਚ ਮਰਿਆ। ਕੀ ਆਖਿਆ? ਮੰਗਤੇ? ਬਾਊ ਜੀ, ਮੰਗਤੇ ਬੰਦੇ ਨਹੀਂ ਹੁੰਦੇ, ਉਹ ਬੇਇੱਜ਼ਤ ਹੁੰਦੇ ਨੇ, ਬੇਸ਼ਰਮ ਹੁੰਦੇ ਨੇ। ਤੁਸੀਂ ਵੀ ਆਖ ਲਓ ਬੇਸ਼ਰਮ, ਬੇਇੱਜ਼ਤ, ਪਰ ਇਹ ਨਾ ਆਖੋ ਕਿ ਉਹਨਾਂ ਦੇ ਵਿੱਚ ਬੰਦਿਆਂ ਵਾਲੇ ਦਿਲ ਨਹੀਂ ਹੁੰਦੇ। ਇਹ ਨਾ ਆਖੋ ਕਿ ਉਹਨਾਂ ਨੂੰ ਪਿਆਰ ਨਹੀਂ ਹੁੰਦਾ। ਇਹ ਨਾ ਆਖੋ ਕਿ ਉਹ ਕਿਸੇ ਦੇ ਵਿਯੋਗ ਦੇ ਵਿੱਚ ਨਹੀਂ ਮਰ ਸਕਦੇ। ਕੀ ਆਖਦੇ ਹੋ, ਕੋਈ ਚੱਜ ਦੀ ਗੱਲ ਕਰਾਂ? ਬਾਊ ਜੀ, ਤੁਸੀਂ ਠੀਕ ਆਖਦੇ ਹੋ।
ਮੈਂ ਚੱਜ ਦੀਆਂ ਗੱਲਾਂ ਹੀ ਕਰ ਰਿਹਾ, ਜਿਹੜੀਆਂ ਤੁਹਾਨੂੰ ਚੱਜ ਦੀਆਂ ਨਹੀਂ ਲੱਗਦੀਆਂ। ਮੈਨੂੰ ਸੋਮੇ ਨੇ ਸਭ ਦੱਸਿਆ ਹੋਇਆ ਕਿ ਤੁਸੀਂ ਉੱਤੋਂ ਕਿੱਡੇ ਇੱਜ਼ਤਦਾਰ ਦਾਨਿਸ਼ਮੰਦ ਬਣਦੇ ਫਿਰਦੇ ਹੋ, ਕਿੱਡੇ ਸੱਚੇ ਬਣੇ ਫਿਰੋ, ਪਰ ਤੁਸੀਂ ਆਪਣੇ ਦਿਲ ਕੋਲੋਂ ਆਪ ਲੁਕਾ ਨਹੀਂ ਸਕਦੇ। ਤੁਹਾਨੂੰ ਪਤਾ ਕਿ ਅਸਲ 'ਚ ਤੁਸੀਂ ਕੀ ਹੋ। ਨਹੀਂ ਨਹੀਂ, ਤੁਸੀਂ ਮਾੜੇ ਬਿਲਕੁਲ ਨਹੀਂ ਲੱਗਦੇ, ਤੁਸੀਂ ਬਾਊ ਜੀ ਬੜੇ ਚੰਗੇ ਹੋ। ਮੈਂ ਤੁਹਾਡੇ ਵਰਗੇ ਹੋਰ ਬਾਊਆਂ ਦੀ ਗੱਲ ਕਰਦਾ। ਮੇਰੇ ਤੇ ਸੋਮੇ ਜਿੰਨੇ ਅਸੀਂ ਦੇਖੇ ਨੇ, ਉਹ ਬਹੁਤੇ ਇੱਦਾਂ ਦੇ ਨਿਕਲੇ ਨੇ। ਦੇਖੋ ਨਾ ਜੀ, ਕੋਈ ਮਨੁੱਖ ਗਰੀਬ ਉਂਝ ਹੀ ਵੱਡੇ ਲੋਕਾਂ ਦੇ ਆਖਿਆਂ ਮੰਦਾ ਨਹੀਂ ਹੋ ਜਾਂਦਾ। ਬਸ ਤੁਸੀਂ ਜੇ ਕਿਸੇ ਗੱਲੋਂ ਊਣੇ ਹੋ ਤਾਂ ਸਿਰਫ ਇਸੇ ਗੱਲੋਂ ਕਿ ਤੁਸੀਂ ਗੀਤੀ ਹੋ। ਮੈਂ ਤੁਹਾਡੇ ਵਾਂਗ ਆਪਣੇ ਪਾਟੇ ਕਾਲਰ ਖੁੱਥੇ ਕੋਟ ਦੇ ਹੇਠਾਂ ਨਹੀਂ ਲੁਕਾਉਂਦਾ। ਉਸਨੇ ਫਿਰ ਬਾਊ ਨੂੰ ਆਖਿਆ, ਅਸੀਂ ਵੱਡੇ ਲੋਕਾਂ ਦੀ ਰੀਸ ਨਹੀਂ ਕਰਦੇ, ਨੰਗੇ ਚਿੱਟੇ ਰਹਿੰਦੇ ਹਾਂ। ਨਹੀਂ ਨਹੀਂ ਬਾਊ ਜੀ, ਗੁੱਸੇ ਨਾ ਹੋਵੋ। ਜਾਣੀ ਇਹ ਇੱਕ ਸੂਤਰ ਦੀ ਧਾਰ ਦੀ ਤਰ੍ਹਾਂ ਇੱਕ ਬੱਚੇ ਦੀ ਮਾਨਸਿਕਤਾ ਨੂੰ ਪੇਸ਼ ਕੀਤਾ ਹੈ। ਹਰਾਮੀ ਕਹਾਣੀ ਹੈ ਗੁਰਦਿਆਲ ਸਿੰਘ ਦੀ। ਨਹੀਂ ਨਹੀਂ, ਗੁੱਸੇ ਨਾ ਹੋਵੋ, ਮੈਂ ਤਾਂ ਆਖਣ ਲੱਗਾ ਸਾਂ ਕਿ ਤੁਸੀਂ ਜੋ ਮੈਨੂੰ ਚੱਜ ਦੀ ਗੱਲ ਦੱਸਣ ਜਾ ਰਹੇ ਹੋ, ਅਸਲ ਦੇ ਵਿੱਚ ਤੁਸੀਂ ਆਪਣੀ ਕਮਜ਼ੋਰੀ ਵਿਖਾਉਂਦੇ ਹੋ। ਤੁਸੀਂ ਜਾਣਦੇ ਹੋ ਕਿ ਇਹ ਜੋ ਕੁਝ ਮੈਂ ਤੁਹਾਨੂੰ ਦੱਸ ਰਿਹਾ, ਇਹ ਸਭ ਸੱਚ ਹੈ, ਜੋ ਸੱਚ ਸੁਣਨੋਂ ਡਰਦੇ ਹੋ। ਨਹੀਂ ਨਹੀਂ, ਤੁਹਾਨੂੰ ਮੈਂ ਕੋਈ ਸਿੱਖਿਆ ਨਹੀਂ ਦੇਣ ਲੱਗਾ, ਕਿਉਂਕਿ ਬਾਊ ਕਹਿੰਦਾ ਹੁਣ ਮੈਨੂੰ ਸਿੱਖਿਆ ਨਾ ਦੇ। ਅਸਲ ਦੇ ਵਿੱਚ ਇਹ ਸਿੱਖਿਆ ਦੀਆਂ ਗੱਲਾਂ ਨਹੀਂ, ਆਮ ਗੱਲਾਂ ਨੇ ਜੋ ਸੋਮੇ ਨੇ ਮੈਨੂੰ ਸਮਝਾਈਆਂ ਨੇ ਜ਼ਿੰਦਗੀ ਜਿਉਣ ਲਈ। ਮੈਂ ਚਾਹੁੰਦਾ ਕਿ ਉਹਦੀ ਹਰ ਗੱਲ ਦੁਨੀਆ ਦੇ ਹਰ ਬੰਦੇ ਨੂੰ ਦੱਸਾਂ। ਉਹ ਜੀ ਗੱਲਾਂ ਨਹੀਂ, ਨਿਰਾ ਸੱਚ ਆਖਦਾ ਸੋਮਾ। ਉਹ ਜੀ ਮਲੂਕ ਤੇ ਮਾੜਕੂ ਪਿੰਡੇ ਦਾ ਲੂੰ ਲੂੰ ਉਸ ਦਾ ਸੱਚ ਦੀ ਸ਼ਾਦੀ ਭਰਦਾ। ਬਾਊ ਜੀ ਤੁਸੀਂ ਠੀਕ ਆਖਦੇ ਹੋ, ਮੈਂ ਚੁੱਪ ਕਰ ਜਾਂਦਾ। ਹੋਰ ਕੀ ਸੁਣਾਵਾਂ ਤੁਹਾਨੂੰ, ਗਾਣਾ ਸੁਣਾਵਾਂ ਜੀ? ਗਾਣਾ ਜੀ ਉਂਝ ਮੈਂ ਬੜਾ ਚੰਗਾ ਗਾ ਲੈਂਦਾ, ਪਰ ਮੈਂ ਝੂਠ ਨਹੀਂ ਬੋਲਦਾ, ਮੈਥੋਂ ਇੰਝ ਗਾਇਆ ਨਹੀਂ ਜਾਂਦਾ। ਜਦੋਂ ਸੋਮੇ ਨੇ ਮੈਨੂੰ ਗਾਉਣ ਦਾ ਅਸਲ ਭੇਦ ਦੱਸਿਆ ਤਾਂ ਉਦੋਂ ਉਸਨੇ ਸਿਰਫ 2-3 ਗਾਣੇ ਹੀ ਦੱਸੇ ਜੋ ਮੈਂ ਗਾ ਸਕਦਾ। ਇਹਨਾਂ 'ਚੋਂ ਸਭ ਤੋਂ ਚੰਗਾ ਇੱਕੋ ਗਾ ਸਕਦਾ, ਉਹ ਹੈ ਮੰਗਤਿਆਂ ਦਾ ਗਾਣਾ, ਮੰਗਤੇ ਮੁੰਡਿਆਂ ਦਾ ਗਾਣਾ। ਮੇਰੀ ਆਵਾਜ਼ ਭਾਰੀ ਹੋ ਜਾਂਦੀ ਹੈ, ਪਰ ਤਾਲ ਦੀ ਗੰਭੀਰਤਾ ਮੈਂ ਕਦੇ ਨਹੀਂ ਗੁਆਚਣ ਦਿੱਤੀ, ਕਿਉਂਕਿ ਉਹ ਗਾਣਾ ਗਾਉਂਦਿਆਂ ਮੇਰੇ ਅੰਦਰੋਂ ਆਪ ਮੁਹਾਰੇ ਵਿਚਾਰ ਨਿਕਲਦੇ ਨੇ। ਜਿਹਾ ਭਾਂਡਾ ਤੇਹੀ ਆਵਾਜ਼। ਬਾਊ ਜੀ ਇਹ ਤੁਸੀਂ ਕੀ ਆਖਦੇ ਹੋ? ਮੇਰਾ ਗਾਣਾ ਵੀ ਤੁਹਾਨੂੰ ਚੰਗਾ ਨਹੀਂ ਲੱਗਦਾ, ਪਰ ਜੇ ਚੰਗੀ ਆਵਾਜ਼ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਭਾਂਡੇ ਸਾਨੂੰ ਤਾਂ ਤੁਸੀਂ ਭਾਂਡੇ ਚੰਗੇ ਕਿਉਂ ਨਹੀਂ ਬਣਾਉਂਦੇ? ਉਹ ਜਾਣੀ ਇੱਕ ਸਵਾਲ ਕਰਦਾ ਕਿ ਜੇ ਤੁਸੀਂ ਕਹਿੰਦੇ ਹੋ ਕਿ ਜਿਹੋ ਜਿਹਾ ਭਾਂਡਾ ਉਹੋ ਜਿਹੀ ਆਵਾਜ਼, ਜੇ ਸਾਡੀ ਆਵਾਜ਼ ਮਾੜੀ ਹੈ ਫਿਰ ਤੁਸੀਂ ਸਾਨੂੰ ਇੱਦਾਂ ਘੜਿਆ ਕਿਉਂ ਹੈ, ਸਾਨੂੰ ਇਸ ਤਰ੍ਹਾਂ ਦਾ ਮਾਹੌਲ ਕਿਉਂ ਦਿੱਤਾ ਹੈ?
ਬੜੀਆਂ ਗੰਭੀਰ ਗੱਲਾਂ ਕਰਦਾ ਬੱਚਾ, ਹੈ ਨਾ? ਇਹ ਵੀ ਮੈਂ ਗੱਲ ਸੋਮੇ ਦੀ ਦੁਹਰਾ ਰਿਹਾ। ਇੱਕ ਦਿਨ ਜੀ ਜਦੋਂ ਅਸੀਂ ਗੋਲ ਚੌਂਕ 'ਚ ਖਲੋਤੇ ਸਾਂ ਤਾਂ ਉਹ ਸੁੰਨਿਆਂ ਵਾਂਗ ਕਿੰਨਾ ਚਿਰ ਉੱਥੇ ਖੜੋਤਾ ਲੰਘਦੀਆਂ ਕਾਰਾਂ ਨੂੰ ਵੇਖ ਰਿਹਾ ਸੀ ਸੋਮਾ, ਤੇ ਫਿਰ ਚਾਣਚੱਕ ਮੁੱਕਾ ਘੁਮਾ ਕੇ ਆਖਣ ਲੱਗਾ, ਸੁੰਦਰਾ, ਜੇ ਆਹ ਫੋਕੀ ਇੱਜ਼ਤ ਦੇ ਭੁੱਖੇ ਝੂਠ ਗੁੜ ਦੇ ਚਾਖੜੂ ਬੜੇ ਬਾਊ ਲੋਕ ਨਾ ਹੋਣ ਤਾਂ ਮੈਂ ਸਭ ਕਾਰਾਂ ਖੋਹ ਕੇ ਇਹਨਾਂ ਦੇ ਅਸਲ ਵਾਰਸਾਂ ਨੂੰ ਦੇ ਦਿਆਂ। ਯਾਨੀ ਉਸ ਬੱਚੇ ਦਾ ਨਾਂ ਸੁੰਦਰ ਸੀ ਤੇ ਉਸ ਦਾ ਦੋਸਤ ਸੀ ਜਿਹੜਾ ਵੱਡਾ, ਉਹਦਾ ਨਾਂ ਸੀ ਸੋਮਾ। ਮੈਂ ਜੀ ਉਹਦੀ ਗੱਲ ਸੁਣ ਕੇ ਹੱਸ ਪਿਆ ਸੋਮੇ ਦੀ। ਉਹ ਹੋਰ ਗੰਭੀਰ ਹੋ ਗਿਆ ਤੇ ਕੜਕ ਕੇ ਬੋਲਿਆ, ਤੂੰ ਵੀ ਉਸ ਨਾਲ ਰਲਣ ਨੂੰ ਫਿਰਦਾ? ਸੱਚ ਕਹਿਣਾ ਜੀ, ਇਹ ਕੰਮ ਮੈਂ ਪਲਾਂ ਵਿੱਚ ਕਰਕੇ ਵਿਖਾ ਦਿਆਂ, ਪਰ ਇਹ ਗੀਤੀ ਲੋਕ ਮੇਰੀ ਪੇਸ਼ ਨਹੀਂ ਜਾਣ ਦਿੰਦੇ। ਤੇ ਉਸ ਪਿੱਛੋਂ ਜੀ ਮੈਂ ਇਹਨਾਂ ਬਾਊ ਲੋਕਾਂ ਦੇ ਅੰਦਰਲਾ ਥੋਥ ਜਦੋਂ ਵੇਖਿਆ ਤਾਂ ਮੈਨੂੰ ਸੋਮੇ ਦੀ ਗੱਲ ਦੇ ਵਿੱਚ ਸੱਚ ਨਜ਼ਰ ਆਇਆ। ਬਾਊ ਜੀ, ਮੈਨੂੰ ਪਤਾ ਹੈ ਤੁਸੀਂ ਚਿੱਤੋਂ ਮੇਰੀਆਂ ਗੱਲਾਂ ਸੁਣਨਾ ਚਾਹੁੰਦੇ ਹੋ, ਮੇਰੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗਦੀਆਂ ਨੇ, ਪਰ ਉੱਪਰੋਂ ਉੱਪਰੋਂ ਤੁਸੀਂ ਨਹੋਰਾ ਵੱਟ ਰਹੇ ਹੋ। ਉਸ ਬੱਚੇ ਨੇ, ਸੁੰਦਰ ਨੇ ਬਾਊ ਨੂੰ ਆਖਿਆ, ਪਰ ਜਦੋਂ ਤੁਸੀਂ ਵੇਖਦੇ ਹੋ ਨਾ ਕਿ ਤੁਹਾਨੂੰ ਮੇਰੇ ਜਿਹੇ ਬੰਦਿਆਂ ਕੋਲ ਖਲੋਤਿਆਂ ਕੋਈ ਵੇਖ ਨਾ ਲਏ, ਉਦੋਂ ਤੁਸੀਂ ਮੈਨੂੰ ਨਕਲੀਏ ਲੱਗਦੇ ਹੋ। ਵੇਖੋ ਨਾ, ਇੱਕ ਪਾਸੇ ਤੁਹਾਡਾ ਦਿਲ ਚਾਹੁੰਦਾ ਹੈ, ਦੂਸਰੇ ਪਾਸੇ ਇਹਨੇ ਵੱਡੇ ਲੋਕਾਂ ਦੇ ਝੂਠ ਦਾ ਅਡੰਬਰ ਹੈ। ਤੁਸੀਂ ਇਸ ਝੂਠ ਦੇ ਅਡੰਬਰ ਦੇ ਮੁਲੰਮੇ ਦੀ ਚਮਕ ਵਿੱਚ ਆਪਣੇ ਅੰਦਰਲੇ ਸੱਚ ਨੂੰ ਭੁੱਲ ਜਾਂਦੇ ਹੋ। ਬਾਊ ਜੀ, ਸੱਚ ਹੈ ਨਾ ਜੋ ਮੈਂ ਕਿਹਾ? ਮੈਂ ਜੀ ਸੱਚ ਕਹਿਣਾ, ਮੈਂ ਤੇ ਸੋਮੇ ਨੇ ਕਦੇ ਝੂਠ ਨਹੀਂ ਬੋਲਿਆ। ਅਸੀਂ ਇੱਕੋ ਝੁੱਗੀ 'ਚ ਰਹਿੰਦੇ ਹਾਂ ਬਾਊ ਜੀ, ਸੋਮਾ ਤੇ ਮੈਂ। ਕੀ ਆਖਦੇ ਹੋ, ਸਾਡਾ ਉੱਥੇ ਹੋਰ ਕੋਈ ਨਹੀਂ? ਨਹੀਂ ਨਹੀਂ, ਤੁਸੀਂ ਸਾਰੇ ਸਾਡੇ ਹੀ ਹੋ। ਬਸ ਤੁਸੀਂ ਜਦੋਂ ਨਕਲੀਆਂ ਵਾਲੇ ਭੇਸ 'ਚ ਹੁੰਦੇ ਹੋ, ਫੋਕੀ ਇੱਜ਼ਤਦਾਰੀ ਲਈ ਵੱਡੇ ਲੋਕਾਂ ਦੀ ਰੀਸ ਕਰਦੇ ਹੋ, ਉਦੋਂ ਸਾਡੇ ਨਹੀਂ ਹੁੰਦੇ। ਉਦਾਂ ਤੁਸੀਂ ਵੀ ਸਾਡੇ ਵਾਂਗ ਹੀ ਹੋ। ਤੁਹਾਨੂੰ ਪਤਾ ਨਾ, ਇੱਕ ਵਾਰ ਸਾਡੇ ਇੱਥੇ ਇੰਗਲਿਸਤਾਨ ਦੀ ਰਾਣੀ ਆਈ ਸੀ, ਇੰਗਲੈਂਡ ਦੀ। ਸਾਡੀਆਂ ਸ਼ਹਿਰਾਂ ਦੀਆਂ ਕਈ ਸੜਕਾਂ ਪੁੱਟ ਕੇ ਦੁਬਾਰਾ ਬਣਾਈਆਂ ਗਈਆਂ। ਕਿੰਨੇ ਲੋਕੀ ਛਾਇਆਂ ਕੋਹਾਂ ਤੋਂ ਉਸ ਰਾਣੀ ਨੂੰ ਵੇਖਣ ਆਏ। ਪਰ ਸੋਮੇ ਨੂੰ ਉਸ ਦਿਨ ਬੜਾ ਗੁੱਸਾ ਆਇਆ। ਉਸਨੇ ਮੈਨੂੰ ਬੜੇ ਗੁੱਸੇ ਨਾਲ ਉਸ ਦਿਨ ਆਖਿਆ, ਸੁੰਦਰਾ, ਮੈਂ ਇਹ ਸਭ ਤੋਂ ਵੱਡਾ ਝੂਠ ਨਹੀਂ ਵੇਖ ਸਕਦਾ। ਵੇਖ ਨਾ, ਅੱਜ 13 ਸਾਲ ਹੋ ਗਏ ਨੇ ਜਦੋਂ ਤੇਰੀ ਇਸੇ ਰਾਣੀ ਦੇ ਦਾਦੇ, ਪਿਓ ਦਾਦੇ ਨੇ ਸਾਡੇ ਪਿੰਡੇ ਤੋਂ ਜੱਤ ਲਾਹ ਕੇ ਲਿਜਾਂਦੇ ਸਨ ਤੇ ਅੱਜ ਉਹਨਾਂ ਦੀ ਧੀ ਲਈ ਅਸੀਂ ਲੋਕ ਐਡਾ ਕੂੜ ਅਡੰਬਰ ਰਚ ਰਹੇ ਹਾਂ। ਯਾਨੀ ਇਹ ਕਹਾਣੀ 1950 ਦੇ ਵਕਤ ਦੀ ਹੋਣੀ ਆ, ਨਾ ਸੌਰੀ 60 ਦੀ। ਯਾਨੀ 13 ਸਾਲ ਬਾਅਦ ਇਸ ਰਾਣੀ ਦੇ ਪਿਓ ਨੇ ਕਿਵੇਂ ਸਾਡੇ ਤੋਂ ਮਤਲਬ ਜੱਤ ਲਾਹੀ ਸੀ ਤੇ ਹੁਣ ਅਸੀਂ ਉਸ ਦੀ ਕੀ ਇੱਜ਼ਤ ਕਰਦੇ ਹਾਂ, ਆਪਣੀਆਂ ਸੜਕਾਂ ਵੀ ਪਟਵਾ ਰਹੇ ਹਾਂ ਕਿ ਰਾਣੀ ਨੇ ਆਉਣਾ।
ਅਸੀਂ ਆਪਣੇ ਮੂੰਹਾਂ ਉੱਤੇ ਗੇਰੂ ਮਲ ਕੇ ਇਹ ਵਖਾਣ ਕਿਉਂ ਜਾਈਏ ਕਿ ਅਸੀਂ ਤੁਹਾਡੇ ਨਾਲੋਂ ਬਹੁਤ ਰੱਜੇ ਪੁੱਜੇ ਹਾਂ? ਵੇਖਦੇ ਹੋ ਸਾਡੇ ਲੁਸ-ਲੁਸ ਕਰਦੇ ਮੂੰਹ। ਸੁੰਦਰਾ, ਇਹ ਸਭ ਝੂਠ ਹੈ। ਸੋਮੇ ਨੇ ਮੈਨੂੰ ਇਹ ਗੱਲ ਸਮਝਾਈ ਸੀ। ਤੇ ਜੀ ਅਸੀਂ ਰਾਣੀ ਦਾ ਜਲੂਸ ਵੇਖਣ ਨਹੀਂ ਗਏ, ਉਸ ਬੱਚੇ ਨੇ ਆਖਿਆ। ਅਸਲ 'ਚ ਜੀ ਮੈਂ ਕੁਝ ਹੋਰ ਇਸ ਤਰ੍ਹਾਂ ਦੀਆਂ ਗੱਲਾਂ ਤੁਹਾਨੂੰ ਸੁਣਾਉਣਾ ਚਾਹੁੰਦਾ ਬਾਊ ਜੀ। ਇਹ ਮੇਰੇ ਵੱਸ ਦੀ ਗੱਲ ਨਹੀਂ, ਮੇਰਾ ਅੰਦਰਲਾ ਆਪ ਮੁਹਾਰਾ ਹੈ। ਸੋਮੇ ਨੇ ਮੇਰਾ ਸੁਭਾਅ ਹੀ ਅਜਿਹਾ ਬਣਾ ਦਿੱਤਾ। ਤੁਸੀਂ ਸੋਚਦੇ ਹੋ ਕਿ ਮੇਰਾ ਕਿਤੇ ਕੋਈ ਚੱਜ ਦੀ ਗੱਲ ਕਰਨ ਨੂੰ ਦਿਲ ਨਹੀਂ ਕਰਦਾ? ਮੈਂ ਕਿਤੇ ਤੁਹਾਡੇ ਵਾਂਗ ਕਾਰਾਂ ਦੇ ਵਿੱਚ ਚੜ੍ਹਨ ਦੇ ਸੁਪਨੇ ਨਹੀਂ ਲਏ। ਬੜਾ ਕੁਛ ਕਰਕੇ ਵੇਖਿਆ ਇਸ ਨਿੱਕੀ ਜਿਹੀ ਉਮਰ ਦੇ ਵਿੱਚ। ਬੜੇ ਭੁਕਾਨੇ, ਬਾਲਾਂ, ਨਿੱਕ ਸੁੱਕ ਵੇਚਿਆ। ਮੈਨੂੰ ਇੱਕ ਰਾਤ ਸੁਪਨਾ ਆਇਆ ਕਿ ਜਾਣੀ ਦੀ ਸਾਡਾ ਸਾਰਾ ਸ਼ਹਿਰ ਕੱਚ ਦਾ ਬਣ ਗਿਆ ਤੇ ਉਸ ਸ਼ਹਿਰ ਦੀਆਂ ਸੜਕਾਂ ਰਬੜ ਦੀਆਂ ਬਣ ਗਈਆਂ। ਹਰ ਬੰਦੇ ਕੋਲ ਇੱਕ ਕਾਰ ਹੈ ਤੇ ਹਰ ਬੰਦੇ ਨਾਲ ਇੱਕ ਸੋਹਣੀ ਕੁੜੀ ਵੀ ਹੈ। ਹਰ ਕਿਸੇ ਕੋਲ ਫੁੱਲ ਨੇ। ਹਰ ਕੋਈ ਭਰੀਆਂ ਦੁਕਾਨਾਂ ਅੰਦਰੋਂ ਕੁਝ ਕੁਝ ਖਰੀਦ ਕੇ ਨਿਕਲ ਰਿਹਾ ਤੇ ਮੇਰੇ ਨਾਲ ਜੋ ਕੁੜੀ ਹੈ ਉਹ ਸਭ ਤੋਂ ਸੋਹਣੀ ਹੈ। ਪਰ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਕੁਝ ਵੀ ਨਹੀਂ ਸੀ। ਹਾਂਜੀ, ਮੈਂ ਜਾਣਦਾ ਅਜਿਹੀਆਂ ਗੱਲਾਂ ਸੁਣਨ ਨੂੰ ਕਿਸੇ ਦਾ ਦਿਲ ਨਹੀਂ ਕਰਦਾ। ਸਾਡਾ ਵੀ ਇਹੋ ਜਿਹੀਆਂ ਗੱਲਾਂ ਕਰਨ ਨੂੰ ਦਿਲ ਨਹੀਂ ਕਰਦਾ। ਪਰ ਤੁਸੀਂ ਆਪ ਆਖਦੇ ਸੋ ਨਾ ਕਿ ਜਿਹਾ ਭਾਂਡਾ ਤੇਹੀ ਆਵਾਜ਼। ਵੇਖੋ ਨਾ ਜੀ, ਜਦੋਂ ਭਾਂਡੇ ਹੀ ਵਿਸਮੇ ਹੋਣ, ਟੁੱਟੇ ਫੁੱਟੇ ਹੋਣ ਸਾਡੇ, ਫਿਰ ਸਾਡੀਆਂ ਟੁਣਕੀਆਂ ਆਵਾਜ਼ਾਂ ਕਿੱਥੋਂ ਆਉਣੀਆਂ ਬਾਊ ਜੀ? ਹਾਂਜੀ, ਤਦੇ ਤਾਂ ਮੈਂ ਕਹਿਣਾ ਤੁਸੀਂ ਨਹੀਂ, ਤੁਹਾਡੇ ਜਿਹੇ ਬਾਊ ਲੋਕ ਝੂਠ ਦੇ ਵਪਾਰੀ ਨੇ। ਤਦੇ ਉਹ ਇਸ ਉਦਾਸੀ ਦੇ ਬਾਜ਼ਾਰ ਦੇ ਵਿੱਚੋਂ ਖੁਸ਼ੀਆਂ ਲੱਭਦੇ ਫਿਰਦੇ ਨੇ। ਬਾਊ ਜੀ, ਹੁਣ ਤੁਸੀਂ ਆਪ ਵੇਖ ਲਓ, ਆਹ ਜੋ ਦੋ ਮੁੰਡੇ ਨੇ ਨਾ, ਜੋ ਹੁਣੇ ਕਾਫੀ ਹਾਊਸ ਜਾਣਗੇ, ਉੱਥੇ ਬੈਠ ਕੇ ਕੌਫੀ ਪੀਂਦਿਆਂ ਇਹ ਫਿਲਮਾਂ ਦੀਆਂ ਗੱਲਾਂ ਕਰਨਗੇ, ਆਪਣੇ ਕਾਲਜ ਦੀਆਂ ਕੁੜੀਆਂ ਦੀਆਂ ਗੱਲਾਂ ਕਰਨਗੇ, ਆਪਣੇ ਭਵਿੱਖ ਦੀਆਂ ਗੱਲਾਂ ਕਰਨਗੇ, ਸੁਨਹਿਰੇ ਭਵਿੱਖ ਦੀਆਂ। ਕੀ ਇਹ ਨਿਰਾ ਝੂਠ ਨਹੀਂ ਬਕਣਗੇ? ਕੀ ਇਹ ਕਾਫੀ ਦੀ ਭਾਫ ਵਿੱਚੋਂ ਨਿਰੇ ਸੁਪਨਿਆਂ ਦਾ ਮਹਿਲ ਨਹੀਂ ਵੇਖਣਗੇ? ਤੁਸੀਂ ਵੇਖੋ ਨਾ ਜੀ, ਜਿਨ੍ਹਾਂ ਨੂੰ ਐਡੀ ਜਵਾਨ ਉਮਰੇ ਸੱਚੀ ਗੱਲ ਕਰਨੋਂ ਡਰ ਲੱਗਦਾ ਹੈ, ਉਹ ਅਗਾਂਹ ਕੀ ਚੰਦ ਚੜਾਉਣਗੇ? ਤੁਸੀਂ ਜਾਣਦੇ ਹੋ ਜੀ ਕਿ ਤੁਹਾਡੇ ਘਰਾਂ ਕੋਲ ਗਲੀਆਂ ਵਿੱਚ, ਬਾਜ਼ਾਰਾਂ ਦੇ ਵਿੱਚ ਲੱਖਾਂ ਭੁੱਖੇ ਨੰਗੇ ਲੋਕ ਫਿਰਦੇ ਨੇ ਤੇ ਲੱਖਾਂ ਮੇਰੇ ਤੇ ਸੋਮੇ ਵਰਗੇ ਕੰਗਾਲ ਨਿੱਕੇ ਨਿੱਕੇ ਬੱਚੇ ਬੇਇੱਜ਼ਤੇ ਕੰਮ ਕਰਕੇ ਢਿੱਡ ਪਾਲਦੇ ਨੇ। ਇਸ ਨਰਕ ਦੇ ਵਿੱਚ ਤੁਸੀਂ ਖਿਆਲੀ ਸੁਰਗ ਉਣਦੇ ਫਿਰਦੇ ਹੋ। ਮਾਨਵਤਾ ਦੀ ਗੱਲ ਨਹੀਂ ਕਰਦੇ, ਇਹ ਝੂਠ ਨਹੀਂ? ਵੈਸੇ ਬੜੀ ਗੰਭੀਰ ਕਹਾਣੀ ਹੈ। ਹੋਰ ਬਾਊ ਜੀ ਕੀ ਆਖਾਂ ਮੈਂ, ਤੁਸੀਂ ਮੇਰੀਆਂ ਇੰਨੀਆਂ ਗੱਲਾਂ ਸੁਣ ਕੇ ਜਦੋਂ ਆਖਣ ਲੱਗ ਪਏ ਹੋ ਕਿ ਬਕਵਾਸ ਨਾ ਕਰ, ਤੇ ਹੋਰ ਤੁਸੀਂ ਕੀ ਸੁਣ ਸਕੋਗੇ? ਪਰ ਬਾਊ ਜੀ ਮੈਂ ਸੱਚ ਕਹਿਣਾ, ਤੁਸੀਂ ਇਸ ਫੋਕੀ ਇੱਜ਼ਤਦਾਰੀ, ਝੂਠ ਤੇ ਸੁਪਨਿਆਂ ਦੀ ਦੁਨੀਆ ਨੂੰ ਛੱਡ ਕੇ ਸੋਮੇ ਦੀ ਤੇ ਮੇਰੀ ਸੱਚ ਦੀ ਦੁਨੀਆ ਦੇ ਵਿੱਚ ਆ ਜਾਓ। ਆਪਾਂ ਉਹ ਸੁਪਨਿਆਂ ਦਾ ਸੁਰਗ ਸਾਕਾਰ ਕਰ ਲਵਾਂਗੇ। ਮੈਂ ਕਹਿਣਾ ਜ਼ਰੂਰ ਕਰ ਲਵਾਂਗੇ। ਹਾਂ ਹਾਂ, ਇਹ ਮੈਂ ਹਿੱਕ ਥਾਪੜ ਕੇ ਆਖਦਾ ਬਾਊ ਜੀ ਕਿ ਮੈਂ ਤੁਹਾਡੇ ਨਾਲੋਂ ਬਹਾਦਰ ਹਾਂ, ਸੱਚਾ, ਮਿਹਨਤੀ ਹਾਂ, ਇਮਾਨਦਾਰ ਹਾਂ। ਨਹੀਂ ਨਹੀਂ, ਮੇਰਾ ਇਹ ਮਤਲਬ ਨਹੀਂ ਕਿ ਤੁਹਾਡੇ ਨਾਲੋਂ ਨਹੀਂ, ਤੁਹਾਡੇ ਵਰਗੇ ਬਾਊਆਂ ਨਾਲੋਂ।
ਤੁਸੀਂ ਮਤਲਬ ਨਿੱਜੀ ਨਾ ਲਓ ਮੇਰੀ ਗੱਲ ਨੂੰ। ਉਂਝ ਵੀ ਮਨ ਹੱਸਦਾ ਜੀ, ਤੁਹਾਡੀ ਚਾਪਲੂਸੀ ਕਰਨ ਲਈ ਤੁਹਾਡੇ ਵਰਗੇ ਕਹਿ ਕੇ ਮੈਂ ਉਂਝ ਹੀ ਝੂਠ ਬੋਲੀ ਜਾਂਦਾ। ਚੰਗਾ ਜੀ, ਮੇਰੀਆਂ ਗੱਲਾਂ ਦਾ ਗੁੱਸਾ ਨਾ ਕਰਨਾ, ਇਹ ਸੱਚੀਆਂ ਨੇ ਤੇ ਸੱਚ ਕੌੜਾ ਹੁੰਦਾ ਪਰ ਮਾੜਾ ਨਹੀਂ। ਸੱਚ ਮਨ ਦੀ ਮੈਲ ਨੂੰ ਧੋਂਦਾ ਬਾਊ ਜੀ। ਹੁਣ ਤਾਂ ਚੰਗਾ ਮੰਦਾ ਜੋ ਮਰਜ਼ੀ ਆਖੀ ਜਾਓ, ਪਰ ਮੈਂ ਆਪਣੀ ਗੱਲ ਕਹਿ ਬੈਠਾ। ਕਿੰਨੀਆਂ ਗਾਲਾਂ ਰੋਜ਼ ਤੁਹਾਡੇ ਵਰਗੇ ਬਾਊ ਲੋਕ ਸਾਨੂੰ ਕੱਢ ਜਾਂਦੇ ਨੇ। ਸਾਨੂੰ ਬੇਸ਼ਰਮ, ਹਰਾਮੀ, ਗੀਦੀ, ਪਤਾ ਨਹੀਂ ਕੀ ਕੀ ਬਕ ਜਾਂਦੇ ਨੇ। ਸੋਚੀਦਾ ਇਹਨਾਂ ਵਿਚਾਰਿਆਂ ਦਾ ਕਾਹਦਾ ਗੁੱਸਾ, ਇਹਨਾਂ ਗੀਦੀ ਲੋਕਾਂ ਕੋਲੋਂ ਤਾਂ ਗਾਲਾਂ ਤੋਂ ਬਿਨਾਂ ਹੋਰ ਆਸ ਵੀ ਕਾਹਦੀ ਹੋ ਸਕਦੀ ਹੈ। ਠੀਕ ਹੈ ਨਾ ਜੀ ਬਾਊ ਜੀ? ਚੰਗਾ ਜੀ, ਬੋਲਿਆ ਚੱਲਿਆ ਮਾਫ ਕਰਨਾ। ਸਭ ਨੂੰ ਮੇਰੀ ਰਾਮ ਸੱਤ। ਹੁਣ ਖੁਸ਼ ਹੋ ਨਾ ਜੀ? ਇਹ ਸੀ ਕਹਾਣੀ ਹਰਾਮੀ। ਜਿਸ ਸਮਾਜ ਦੇ ਉਸ ਮਾਸੂਮ ਵਰਗ ਨੂੰ, ਜਿਸ ਦੀ ਮਾਂ ਸੀ ਪਿਓ ਨਹੀਂ ਸੀ, ਮਾਂ ਚਾਚੇ ਨਾਲ ਰਹਿਣ ਲੱਗੀ, ਦਮੇ ਨਾਲ ਚਾਚਾ ਤੇ ਮਾਂ ਦੋਨੋਂ ਮਰ ਗਏ। ਇੱਕ ਸੋਮਾ ਸੀ ਜਿਹਦੀ ਮਾਂ ਵੀ ਇਕੱਲੀ ਸੀ, ਵਿਧਵਾ ਸੀ, ਉਹ ਵੀ ਕੰਧ ਹੇਠ ਮਜ਼ਦੂਰੀ ਕਰਕੇ ਮਰ ਗਈ। ਸੋ ਇਸ ਤਰ੍ਹਾਂ ਦਾ ਦੋਸਤੋ ਕਿੰਨਾ ਬਚਪਨ ਹੈ ਜਿਹੜਾ ਦੁਨੀਆ ਦੇ ਵਿੱਚ ਰੁਲਦਾ ਹੈ। ਰੇਲਵੇ ਸਟੇਸ਼ਨਾਂ 'ਤੇ ਆਪਾਂ ਇੰਡੀਆ 'ਚ ਹੀ ਵੇਖਦੇ ਹਾਂ ਕਿ ਕਿਵੇਂ ਜੂਠੇ ਪੱਤਲ ਚੁੱਕ ਚੁੱਕ ਕੇ ਬੱਚੇ ਖਾਂਦੇ ਨੇ। ਇੱਕ ਉਹ ਬੱਚਾ ਹੁੰਦਾ, ਇੱਕ ਉਸੇ ਤਰ੍ਹਾਂ ਦਾ ਅਮੀਰ ਦਾ ਬੱਚਾ ਹੁੰਦਾ। ਇੱਕ ਅਡਾਨੀ ਦਾ ਬੱਚਾ ਜਿਹੜਾ ਹਾਥੀਆਂ ਨੂੰ ਵੀ 500-700 ਰੁਪਏ ਕਿੱਲੋ ਦੇ ਔਰਗੈਨਿਕ ਸੇਬ ਖਵਾਉਂਦਾ, ਗਾਜਰਾਂ ਦਾ ਜੂਸ ਪਿਆਉਂਦਾ, ਲੱਡੂ, ਪਤਾ ਨਹੀਂ ਕੀ ਕੀ ਖਵਾਉਂਦਾ। ਇੱਕ ਗਰੀਬ ਦਾ ਬੱਚਾ ਹੈ ਜਿਹੜਾ ਗੰਦਗੀ ਖਾਣ ਨੂੰ ਮਜਬੂਰ ਹੈ। ਇਹ ਹੈ ਕਿ ਦੋ ਧੜਿਆਂ 'ਚ ਖਲਕਤ ਵੰਡੀ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ। ਜਿਹੜੇ ਜਿਸ ਤਰ੍ਹਾਂ ਸਾਹ ਗੁਰਦਿਆਲ ਸਿੰਘ ਹੈ, ਕਹਾਣੀਕਾਰ ਨੇ, ਸਾਹਿਤਕਾਰ ਨੇ, ਚਲੋ ਨਿੱਜੀ ਲਾਈਫ ਕਿਸੇ ਦੀ ਕਿੱਦਾਂ ਦੀ ਹੋਵੇ, ਪਰ ਇਹਨਾਂ 'ਚ ਜਿਹੜੀ ਭਾਵੁਕਤਾ ਨਾ, ਇਹ ਉਸ ਗੱਲ ਨੂੰ ਪੇਸ਼ ਕਰ ਜਾਂਦੇ ਨੇ। ਕਈ ਵਾਰ ਕੋਈ ਮੰਗਤਾ ਬੱਚਾ, ਕੋਈ ਗਰੀਬ ਬੱਚਾ ਜੇ ਕੋਈ ਕਰਦਾ ਤਾਂ ਉਹ ਪਤਾ ਨਹੀਂ ਕਿਹੜੀਆਂ ਕਿਹੜੀਆਂ ਮਜਬੂਰੀਆਂ 'ਚ ਹੁੰਦਾ ਹੈ। ਉਹਦੇ ਭਾਂਡੇ ਹੀ ਇਹੋ ਜਿਹੇ ਸੀ, ਉਹਦੀ ਆਵਾਜ਼ ਇੱਦਾਂ ਦੀ ਨਿਕਲੀ ਵਿੱਚੋਂ, ਅਤੇ ਉਹਨੇ ਫਿਰ ਚੋਰੀ ਚਕਾਰੀ, ਉਹਨੇ ਫਿਰ ਇਸ ਤਰ੍ਹਾਂ ਦਾ ਹਰਾਮ ਪੋ ਕਰਨਾ ਹੁੰਦਾ। ਅਸੀਂ ਸੁਸਾਇਟੀ ਨੇ, ਸਮਾਜ ਨੇ, ਧਰਮ ਨੇ ਜਾਂ ਅਖੌਤੀ ਮਾਨਵਤਾ, ਇਨਸਾਨੀਅਤ ਨੇ, ਸੱਭਿਅਤਾ ਨੇ ਜੋ ਕੁਛ ਉਹਨੂੰ ਦਿੱਤਾ, ਉਸੇ ਨੂੰ ਉਹ ਹੱਡੀ ਹੰਢਾ ਰਿਹਾ। ਸੋ ਇਹ ਸੀ ਅਣਭੋਲ ਮਨਾਂ ਦੀ ਕਹਾਣੀ। ਲਿਖਤੁਮ ਗੁਰਦਿਆਲ ਸਿੰਘ। ਕਹਾਣੀ ਦਾ ਨਾਂ ਸੀ ਜਿਹੜਾ ਉਹ ਹਰਾਮੀ ਸੀ। ਬੜਾ ਅਜੀਬ ਲੱਗਦਾ, ਪਰ ਅਸੀਂ ਹਲਾਲ ਵੱਲ ਨੂੰ ਆਈਏ, ਸੱਚ ਵੱਲ ਨੂੰ ਆਈਏ। ਇਹੀ ਧਰਮ ਹੈ, ਇਹੀ ਇਨਸਾਨੀਅਤ ਹੈ। ਜਿਸ ਤਰ੍ਹਾਂ ਅੱਜ ਆਲਾ ਦੁਆਲਾ ਵੇਖ ਰਹੇ ਹਾਂ, ਲੋਕਾਂ ਦੇ ਕਿਰਦਾਰ ਖੁੱਸ ਰਹੇ ਨੇ। ਸਿਰਫ ਪੈਸਾ, ਸ਼ੋਹਰਤ, ਜਿੱਥੇ ਮਰਜ਼ੀ ਗੰਦਗੀ ਦੇ ਢੇਰ 'ਤੇ ਬਹਾ ਲਓ। ਛੋਟੇ ਲੋਕਾਂ ਦੀ ਤਾਂ ਮਜਬੂਰੀ ਹੋ ਸਕਦੀ ਹੈ, ਪਰ ਵੱਡੇ ਲੀਡਰ ਰੋਜ਼ ਕੀ ਵੇਖਦੇ ਹੋ, ਖਬਰਾਂ ਭਰੀਆਂ ਪਈਆਂ ਨੇ।
ਅਖਬਾਰਾਂ ਭਰੀਆਂ ਪਈਆਂ ਨੇ, ਪੋਰਟਲ ਜਿਹੜਾ ਮਰਜ਼ੀ ਖੋਲ੍ਹ ਲਓ। ਸੋ ਇਸ ਸਿਲਸਿਲੇ ਵਿੱਚ ਜੋ ਕੁਛ ਹੋ ਰਿਹਾ, ਸ਼ਾਇਦ ਉਸ ਨੂੰ ਸਹੀ ਤਰੀਕੇ ਨਾਲ ਵਿਚਾਰਨ ਲਈ ਧਰਮ ਸਾਨੂੰ ਸੇਧ ਦਿੰਦਾ ਹੈ। ਪਰ ਧਰਮ ਸਾਨੂੰ ਕਰਮ ਕਾਂਡਾਂ ਦੇ ਵਿੱਚ ਇੱਦਾਂ ਪੱਗ ਬੰਨ੍ਹ ਲਓ, ਇੱਦਾਂ ਟਿੱਕਾ ਲਾ ਲਓ, ਇਹ ਲਾ ਲਓ, ਨਹਾ ਲਓ, ਉੱਠ ਖਲੋ, ਇਹ ਕਰ ਲਓ, ਇੱਕ ਹੋਰ ਤਰ੍ਹਾਂ ਦੀ ਪ੍ਰੈਕਟੀਕਲ ਲਾਈਫ ਦਿੰਦਾ। ਆਪਣੇ ਦਿਲ ਨੂੰ ਸੋਧਣ ਦੀ, ਮਨ ਨੂੰ ਸੋਧਣ ਦੀ, ਮਨ ਚੋਂ ਹਰਾਮ ਪਹੁ ਦੂਰ ਕਰਨ ਦੀ ਸੇਧ ਨਹੀਂ ਦਿੰਦਾ। ਗੱਲੀਂ ਅਸੀਂ ਚੰਗੀਆਂ, ਅਚਾਰੀ ਬੁਰੀਆਂ। ਹੱਕ ਪਰਾਇਆ ਨਾਨਕਾ ਉਹ ਸੂਰ ਉਸ ਗਾਇ ਦੇ ਅਸੀਂ ਮਾਅਨੇ ਨਹੀਂ ਸਮਝਦੇ। ਸੂਰ ਤੇ ਗਾਂ ਦੇ ਬਥੇਰੇ ਮਾਅਨੇ ਸਮਝ ਗਏ ਹਾਂ ਕਿ ਇਹ ਖਾਣਾ, ਇਹ ਨਹੀਂ ਖਾਣਾ। ਜਿਹੜਾ ਹੱਕ ਖਾਣਾ ਉਸ ਤੋਂ ਵੀ ਪਾਪ ਹੈ, ਬੱਜਰ ਪਾਪ ਹੈ। ਸੋ ਇਹ ਨੇ ਜ਼ਿੰਦਗੀ ਦੀਆਂ ਸੱਚਾਈਆਂ। ਇਸ ਕਹਾਣੀ ਦੇ ਵਿੱਚ ਬੜੀ ਭਾਵੁਕ ਕਹਾਣੀ ਸੀ, ਬੜੀ ਚੰਗੀ ਲੱਗੀ। ਉਮੀਦ ਹੈ ਤੁਹਾਨੂੰ ਵੀ ਪਸੰਦ ਆਈ ਹੋਵੇਗੀ। ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਬੋਰ ਜ਼ਰੂਰ ਕਰਦੀਆਂ, ਪਰ ਤੁਹਾਨੂੰ ਇੱਕ ਬਹੁਤ ਵਧੀਆ ਇਨਸਾਨ ਬਣਾਉਂਦੀਆਂ। ਤੁਹਾਡੇ ਮਨ ਦੀ ਮੈਲ ਨੂੰ ਸ਼ਾਇਦ ਧਰਮ ਦਾ ਜਾਂ ਕੋਈ ਪਾਠ ਵੀ ਓਨਾ ਨਾ ਸੁਧਾਰ ਸਕੇ ਜਿੰਨੀ ਇਸ ਤਰ੍ਹਾਂ ਇੱਕ ਬੱਚੇ ਦੀ ਭਾਵੁਕਤਾ ਤੁਹਾਨੂੰ ਸੁਧਾਰ ਦਿੰਦੀ ਹੈ। ਜਦੋਂ ਤੁਸੀਂ ਉਹ ਚੀਜ਼ ਕਰ ਲੈਂਦੇ ਹੋ ਕਿ ਮੈਂ ਕਿਸੇ 'ਤੇ ਗਲਤ ਨਹੀਂ ਕੀਤਾ, ਮੇਰੇ ਕੋਲ ਕੋਈ ਹਰਾਮ ਦੀ ਕਮਾਈ ਨਹੀਂ ਆਈ, ਤਾਂ ਤੁਹਾਡੀ ਜ਼ਿੰਦਗੀ ਨਾ ਐਨ ਫੁੱਲਾਂ ਵਾਂਗੂ ਟਹਿਕਦੀ ਹੈ। ਇਸੇ ਨੂੰ ਧਰਮ ਮਨ ਜੀਤੇ ਜਗ ਜੀਤ ਕਹਿੰਦਾ ਹੈ। ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਪਾਈਐ ਖਾਤ। ਜੇ ਉਸ 'ਤੇ ਅਮਲ ਨਾ ਕੀਤਾ ਨਾ ਤੇ ਉਹ ਸਭ ਬਿਰਥਾ ਹੈ, waste of time, money, zero, ਕਬਾੜ। ਸੋ ਮੈਨੂੰ ਕਹਾਣੀ ਬਹੁਤ ਵਧੀਆ ਲੱਗੀ। ਤੁਹਾਡੇ ਵੀ ਕਈ ਸਾਰੇ ਵੀਰਾਂ ਦੇ ਕਮੈਂਟ ਆਏ ਨੇ, ਚੰਗਾ ਲੱਗਾ। ਤੇ ਇਹ ਕਹਾਣੀ ਅੰਕ ਆਪਾਂ ਅੱਡ ਭਾਗ ਦੇ ਵਿੱਚ ਪਾ ਦੇਣੇ, ਉੱਥੋਂ ਤੁਸੀਂ ਇਹ ਕਹਾਣੀਆਂ ਦਾ ਲੁਤਫ ਲੈ ਸਕਦੇ ਹੋ। ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ। 9876309655, 9876309655, ਇਹ ਆਪਣਾ WhatsApp group number ਤੇ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਦਾ ਤੇ ਮੇਰਾ ਸੰਪਰਕ ਨੰਬਰ ਹੈ।